ਜੋ ਦਿਨੋਂ ਦਿਨ ਬੀਜੇਪੀ ਤੇ ਆਰਐਸਐਸ ਵੱਲੋਂ ਇੱਕ ਭਰਮ ਫੈਲਾ ਕੇ ਮਤਲਬ ਦਲਿਤ ਭਾਈਚਾਰੇ ਦੇ ਉੱਪਰ ਅਤਿਆਚਾਰ ਕਰਨ ਦਾ ਸਿਲਸਿਲਾ ਸ਼ੁਰੂ ਹੋਇਆ ਹੈ, ਉਸ ਨੂੰ ਦੇਖਦੇ ਹੋਏ ਸਮੁੱਚੀਆਂ ਦਲਿਤ ਜਥੇਬੰਦੀਆਂ ਨੂੰ ਲਾਮਬੰਦ ਕਰਕੇ ਅੰਦੋਲਨ ਨੂੰ ਤੇਜ਼ ਕਰਨ ਦਾ ਫੈਸਲਾ ਕੀਤਾ। ਸਾਹਿਬ ਅੰਬੇਡਕਰ ਅਮਰ ਰਹੇ। ਮੇਰੇ ਪਾਰਟੀ ਦੇ ਵਰਕਰਾਂ ਨੇ, ਮੇਰੇ ਸਾਥੀਆਂ ਨੇ, ਮੇਰੀ ਟੀਮ ਨੇ ਮੈਨੂੰ ਆਸ਼ੀਰਵਾਦ ਦਿੱਤਾ ਹੈ ਤੇ ਮੈਂ ਹਮੇਸ਼ਾ ਵੀ ਆਪਣਾ ਜਿਹੜਾ ਜਨਮ ਦਿਨ ਹੈਗਾ ਉਹ ਕਦੇ ਵੀ ਉਸ ਢੰਗ ਨਾਲ ਨਹੀਂ ਮਨਾਇਆ ਜਿਵੇਂ ਤੁਸੀਂ ਲੋਕ ਜਿਵੇਂ ਜਸ਼ਨ ਮਨਾਉਂਦੇ ਆ, ਹੋਰ ਕਰਦੇ ਆ। ਅਸੀਂ ਹਮੇਸ਼ਾ ਮੈਂ ਆਪਣਾ ਜਨਮ ਦਿਨ ਐਜੀਟੇਸ਼ਨ ਦੇ ਦੌਰਾਨ ਹੀ ਮਨਾਇਆ ਹੈ। ਸਾਹਿਬ ਅੰਬੇਡਕਰ ਤੇਰੀ ਸੋਚ ਤੇ। ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਦੁਆਰਾ ਜੋ ਸਾਨੂੰ ਮਾਣ, ਸਤਿਕਾਰ, ਸੰਵਿਧਾਨ ਦਿੱਤਾ ਗਿਆ, ਜਿਸ ਕਰਕੇ ਅਸੀਂ ਸਾਰਾ ਕੁਝ ਅੱਜ ਆਜ਼ਾਦੀ ਦੀ ਗੱਲ ਕਰ ਸਕਦੇ ਹਾਂ, ਆਪਣੀ ਲੜਾਈ ਲੜ ਸਕਦੇ ਹਾਂ, ਆਪਣੇ ਲੋਕਾਂ ਦੇ ਨਾਲ ਖੜ ਸਕਦੇ ਹਾਂ। ਸੋ ਮੈਂ ਆਪਣੇ ਜਨਮ ਦਿਨ ਤੇ ਇਹ ਪ੍ਰਣ ਕਰਦਾ ਕਿ ਦਲਿਤ ਭਾਈਚਾਰੇ ਦੇ ਨਾਲ ਜਿੱਥੇ ਵੀ ਐਸਸੀ, ਬੀਸੀ, ਓਬੀਸੀ, ਮਿਨੋਰਟੀ ਲੋਕਾਂ ਦੇ ਨਾਲ ਜ਼ਿਆਦਤੀ ਹੋਊਗੀ, ਬੇਇਨਸਾਫੀ ਹੋਊਗੀ, ਉਸ ਦੇ ਖਿਲਾਫ ਡਟ ਕੇ ਆਵਾਜ਼ ਬਣਾਂਗੇ।
ਤੇਰੀ ਸਾਸਨੀ ਨੇ ਕਮਾਈ ਜਿਹਨੇ ਸੁੱਤੀ ਕੌਮ ਜਗਾਈ।
ਨਾਨਕ ਦੇਵ ਸਾਹਿਬ ਨੇ ਜਿੱਥੇ ਆਸ਼ੀਰਵਾਦ ਦਿੰਦਿਆਂ ਸਾਨੂੰ ਇਹ ਗੱਲ ਕਹੀ ਹੈ ਕਿ ਨੀਚਾ ਅਤਿ ਨੀਚ ਅਤਿ ਨੀਚੀ ਹੂੰ ਅਤਿ ਨੀਚ, ਨਾਨਕ ਤਿਨ ਕੇ ਸੰਗ ਸਾਥ ਵੱਡਿਆਂ ਸਿਉ ਕਿਆ ਰੀਸ। ਗੁਰੂ ਨਾਨਕ ਦੇਵ ਸਾਹਿਬ ਦਾ ਜਨਮ ਦਿਹਾੜਾ ਵੀ ਆ ਰਿਹਾ, ਪ੍ਰਗਟ ਦਿਵਸ ਆ ਰਿਹਾ ਹੈ। ਉਸ ਪ੍ਰਗਟ ਦਿਵਸ ਨੂੰ ਵੀ ਅਸੀਂ ਮੈਂ ਪਹਿਲਾਂ ਹੀ ਮੁਬਾਰਕਬਾਦ ਦੇਣਾ ਚਾਹੁੰਦਾ ਸਮੁੱਚੀ ਮਾਨਵਤਾ ਨੂੰ ਕਿ ਜੋ ਗੁਰੂ ਨਾਨਕ ਦੇਵ ਸਾਹਿਬ ਦਾ ਮਿਸ਼ਨ ਹੈ ਉਸ ਨੂੰ ਵੀ ਅਸੀਂ ਪੂਰਾ ਕਰਨ ਦਾ ਕੰਮ ਕਰੀਏ। ਦੀਵਾਲੀ ਦੇ ਮੌਕੇ ਬਵੰਜਾ ਰਾਜਾ ਨੂੰ ਛੁਡਾ ਕੇ ਆਜ਼ਾਦੀ ਦੀ ਗੱਲ ਜਿਹੜੀ ਹੈ ਕੀਤੀ ਸੀ, ਤਾਂ ਮੈਂ ਉਹਨਾਂ ਨੂੰ ਉਸ ਦੀ ਵੀ ਸਮੁੱਚੀ ਮਾਨਵਤਾ ਨੂੰ ਮੁਬਾਰਕਬਾਦ ਦਿੰਦਾ। ਆਓ ਬਾਬਾ ਸਾਹਿਬ ਅੰਬੇਡਕਰ ਦੇ ਮਿਸ਼ਨ ਨੂੰ ਲੈ ਕੇ ਚੱਲੀਏ। ਮੈਂ ਕਿਰਨਜੀਤ ਸਿੰਘ ਗਹਿਰੀ, ਚੇਅਰਮੈਨ ਨੈਸ਼ਨਲ ਦਲਿਤ ਮਹਾਪੰਚਾਇਤ ਪੰਜਾਬ ਤੇ ਚੇਅਰਮੈਨ ਕੇਕੇਸੀ ਵਿਭਾਗ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਤੇ ਡੋਮਾ ਪਰਿਸੰਘ। ਅੱਜ ਅਸੀਂ ਆਪਣੇ ਅਹੁਦੇਦਾਰਾਂ ਦੀ ਇੱਕ ਮੀਟਿੰਗ ਕੀਤੀ ਹੈ। ਉਸ ਮੀਟਿੰਗ ਦੇ ਵਿੱਚ ਫੈਸਲਾ ਲਿਆ ਹੈ ਕਿ ਜੋ ਦਿਨੋਂ ਦਿਨ ਬੀਜੇਪੀ ਤੇ ਆਰਐਸਐਸ ਵੱਲੋਂ ਇੱਕ ਭਰਮ ਫੈਲਾ ਕੇ ਮਤਲਬ ਦਲਿਤ ਭਾਈਚਾਰੇ ਦੇ ਉੱਪਰ ਅਤਿਆਚਾਰ ਕਰਨ ਦਾ ਸਿਲਸਿਲਾ ਸ਼ੁਰੂ ਹੋਇਆ ਹੈ, ਉਸ ਨੂੰ ਦੇਖਦੇ ਹੋਏ ਸਮੁੱਚੀਆਂ ਦਲਿਤ ਜਥੇਬੰਦੀਆਂ ਨੂੰ ਲਾਮਬੰਦ ਕਰਕੇ ਅੰਦੋਲਨ ਨੂੰ ਤੇਜ਼ ਕਰਨ ਦਾ ਫੈਸਲਾ ਕੀਤਾ। ਤੋਂ ਅੱਜ ਜਿੱਥੇ ਅਸੀਂ ਮੀਟਿੰਗ ਕੀਤੀ, ਉੱਥੇ ਅੱਜ ਮੇਰਾ ਜਨਮ ਦਿਨ ਵੀ ਸੀਗਾ। ਮੇਰੀ ਪਾਰਟੀ ਦੇ ਵਰਕਰਾਂ ਨੇ, ਮੇਰੇ ਸਾਥੀਆਂ ਨੇ, ਮੇਰੀ ਟੀਮ ਨੇ ਮੈਨੂੰ ਆਸ਼ੀਰਵਾਦ ਦਿੱਤਾ ਹੈ ਤੇ ਮੈਂ ਹਮੇਸ਼ਾ ਵੀ ਆਪਣਾ ਜਿਹੜਾ ਜਨਮ ਦਿਨ ਹੈਗਾ ਉਹ ਕਦੇ ਵੀ ਉਸ ਢੰਗ ਨਾਲ ਨਹੀਂ ਮਨਾਇਆ ਜਿਵੇਂ ਤੁਸੀਂ ਲੋਕ ਜਿਵੇਂ ਜਸ਼ਨ ਮਨਾਉਂਦੇ ਆ, ਹੋਰ ਕਰਦੇ ਆ। ਅਸੀਂ ਹਮੇਸ਼ਾ, ਮੈਂ ਆਪਣਾ ਜਨਮ ਦਿਨ ਐਜੀਟੇਸ਼ਨ ਦੇ ਦੌਰਾਨ ਹੀ ਮਨਾਇਆ, ਐਜੀਟੇਸ਼ਨ ਕਰਕੇ ਹੀ ਮਨਾਇਆ। ਤੇ ਮੈਂ ਇਹ ਸਮਝਦਾ ਹਾਂ ਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਦੁਆਰਾ ਜੋ ਸਾਨੂੰ ਮਾਣ, ਸਤਿਕਾਰ, ਸੰਵਿਧਾਨ ਦਿੱਤਾ ਗਿਆ, ਜਿਸ ਕਰਕੇ ਅਸੀਂ ਸਾਰਾ ਕੁਝ ਅੱਜ ਆਜ਼ਾਦੀ ਦੀ ਗੱਲ ਕਰ ਸਕਦੇ ਹਾਂ, ਆਪਣੀ ਲੜਾਈ ਲੜ ਸਕਦੇ ਹਾਂ, ਆਪਣੇ ਲੋਕਾਂ ਦੇ ਨਾਲ ਖੜ ਸਕਦੇ ਹਾਂ। ਸੋ ਮੈਂ ਆਪਣੇ ਜਨਮ ਦਿਨ ਤੇ ਇਹ ਪ੍ਰਣ ਕਰਦਾ ਕਿ ਦਲਿਤ ਭਾਈਚਾਰੇ ਦੇ ਨਾਲ ਜਿੱਥੇ ਵੀ ਐਸਸੀ, ਬੀਸੀ, ਓਬੀਸੀ, ਮਿਨੋਰਟੀ ਲੋਕਾਂ ਦੇ ਨਾਲ ਜ਼ਿਆਦਤੀ ਹੋਊਗੀ, ਬੇਇਨਸਾਫੀ ਹੋਊਗੀ, ਉਸ ਦੇ ਖਿਲਾਫ ਡਟ ਕੇ ਆਵਾਜ਼ ਬਣਾਂਗੇ, ਡਟ ਕੇ ਆਵਾਜ਼ ਉਠਾਵਾਂਗੇ ਤੇ ਬਾਬਾ ਸਾਹਿਬ ਅੰਬੇਡਕਰ ਦਾ ਅਧੂਰਾ ਮਿਸ਼ਨ ਪੂਰਾ ਕਰਨ ਵਿੱਚ ਆਪਣੀ ਜ਼ਿੰਦਗੀ ਦਾ ਹਰ ਸਾਹ ਲਾ ਦਿਆਂਗੇ। ਔਰ ਗੁਰੂ ਨਾਨਕ ਦੇਵ ਸਾਹਿਬ ਨੇ ਜਿੱਥੇ ਆਸ਼ੀਰਵਾਦ ਦਿੰਦਿਆਂ ਸਾਨੂੰ ਇਹ ਗੱਲ ਕਹੀ ਹੈ ਕਿ ਨੀਚਾ ਅੰਦਰ ਨੀਚ ਜਾਤ ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੇ ਸੰਗ ਸਾਥ ਵੱਡਿਆਂ ਸਿਉ ਕਿਆ ਰੀਸ। ਗੁਰੂ ਨਾਨਕ ਦੇਵ ਸਾਹਿਬ ਦਾ ਜਨਮ ਦਿਹਾੜਾ ਵੀ ਆ ਰਿਹਾ, ਪ੍ਰਗਟ ਦਿਵਸ ਆ ਰਿਹਾ ਹੈ। ਉਸ ਪ੍ਰਗਟ ਦਿਵਸ ਨੂੰ ਵੀ ਅਸੀਂ, ਮੈਂ ਪਹਿਲਾਂ ਹੀ ਮੁਬਾਰਕਬਾਦ ਦੇਣਾ ਚਾਹੁੰਦਾ ਸਮੁੱਚੀ ਮਾਨਵਤਾ ਨੂੰ ਕਿ ਜੋ ਗੁਰੂ ਨਾਨਕ ਦੇਵ ਸਾਹਿਬ ਦਾ ਮਿਸ਼ਨ ਹੈ, ਉਸ ਨੂੰ ਵੀ ਅਸੀਂ ਪੂਰਾ ਕਰਨ ਦਾ ਕੰਮ ਕਰੀਏ। ਔਰ ਦੀਵਾਲੀ ਜੋ ਆ ਰਹੀ ਹੈ, ਗੁਰੂ ਹਰਗੋਬਿੰਦ ਸਾਹਿਬ ਨੇ ਦੀਵਾਲੀ ਦੇ ਮੌਕੇ ਬਵੰਜਾ ਰਾਜਿਆਂ ਨੂੰ ਛੁਡਾ ਕੇ ਆਜ਼ਾਦੀ ਦੀ ਗੱਲ ਜਿਹੜੀ ਹੈ ਕੀਤੀ ਸੀ, ਤੇ ਮੈਂ ਉਹਨਾਂ ਨੂੰ ਉਸ ਦੀ ਵੀ ਸਮੁੱਚੀ ਮਾਨਵਤਾ ਨੂੰ ਮੁਬਾਰਕਬਾਦ ਦਿੰਦਾ। ਆਓ ਬਾਬਾ ਸਾਹਿਬ ਅੰਬੇਡਕਰ ਦੇ ਮਿਸ਼ਨ ਨੂੰ ਲੈ ਕੇ ਚੱਲੀਏ। ਮੈਂ ਅੱਜ ਆਪਣੇ ਜਨਮ ਦਿਨ ਤੇ ਫਿਰ ਇੱਕ ਵਾਰ ਪ੍ਰਣ ਕਰਦਾ ਕਿ ਪੰਜਾਬ ਦੇ ਚਾਲੀ ਫੀਸਦੀ ਦਲਿਤ ਭਾਈਚਾਰੇ ਦੇ ਨਾਲ ਡਟ ਕੇ ਖੜਾਂਗੇ। ਜਿਸ ਦੇ ਨਾਲ ਵੀ ਬੇਇਨਸਾਫੀ ਹੋਊਗੀ, ਉਸ ਬੇਇਨਸਾਫੀ ਦੇ ਖਿਲਾਫ ਆਵਾਜ਼ ਬੁਲੰਦ ਕਰਾਂਗੇ। ਮੇਰੀ ਲੜਾਈ ਕਿਸੇ ਜਾਤ ਦੇ ਖਿਲਾਫ ਨਹੀਂ ਹੈ, ਮੇਰੀ ਲੜਾਈ ਕਿਸੇ ਧਰਮ ਦੇ ਖਿਲਾਫ ਨਹੀਂ ਹੈ, ਮੇਰੀ ਲੜਾਈ ਜ਼ਬਰ, ਜ਼ੁਲਮ ਤੇ ਬੇਇਨਸਾਫੀ ਦੇ ਖਿਲਾਫ ਸਦਾ ਜਾਰੀ ਰਹੇਗੀ।